ਦੀ ਲੋੜ ਆ ਵੀ ਅਸੀਂ ਡਿਗਰੀਆਂ ਨਹੀਂ ਸਾਡੀਆਂ ਧੀਆਂ ਭੈਣਾਂ ਜਾਂ ਵੀ ਕਰ ਪਾ ਰਹੇ, ਉੱਥੇ ਮਦਦ ਕਰਦੀ ਆ। ਜਾਂ ਸੋਸ਼ਲ ਵਰਕਰ ਦੇ ਵਿੱਚ ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਤੰਗੀ ਆਉਂਦੀ ਆ, ਉੱਥੇ ਮਦਦ ਕਰਦੇ ਆ, ਕਿਉਂਕਿ ਇਸ ਟੀਮ ਦੇ ਵਿੱਚ ਹਰ ਤਰ੍ਹਾਂ ਦੇ ਕਿਰਦਾਰ ਸ਼ਾਮਲ ਆ, ਰੂਹਾਂ ਸ਼ਾਮਲ ਆ। ਸੋ ਪੰਜਾਬ ਦੇ ਮਸਲਿਆਂ ਦੀ ਗੱਲ ਕਰੀਏ, ਪੰਜਾਬ ਦੇ ਮਸਲੇ ਸਾਡੇ ਪਝੱਤਰ ਸਾਲਾਂ ਤੋਂ ਪੈਂਡਿੰਗ ਪਏ ਆ, ਜਿਹੜੇ ਸਿਆਸਤੀ ਲੋਕਾਂ ਨੇ ਸਾਡੇ ਤੇ ਅੱਜ ਤੱਕ ਰਾਜ ਕੀਤਾ, ਜਿਹੜੇ ਕਹਿੰਦੇ ਕਿ ਅਸੀਂ ਪੰਜਾਬ ਦੇ ਮਸਲਿਆਂ ਨੂੰ ਹੱਲ ਕਰਾਂਗੇ, ਚਾਹੇ ਉਹ ਪਾਣੀਆਂ ਦੇ ਹੋਣ, ਚਾਹੇ ਉਹ ਮੈਡੀਕਲ ਐਜੂਕੇਸ਼ਨ ਦੇ ਹੋਣ, ਜਾਂ ਜੋ ਅਨੰਦਪੁਰ ਸਾਹਿਬ ਦਾ ਮਤਾ ਸੀ ਉਹ ਮਤਾ ਹੋਵੇ, ਜੋ ਸੰਤ ਲੈ ਕੇ ਤੁਰੇ ਸਨ, ਉਸ ਮਤੇ ਦੇ ਉੱਤੇ ਪੰਜਾਬ ਦੇ ਹੱਕਾਂ ਦੀ ਗੱਲ ਕੀਤੀ ਗਈ ਸੀ। ਮੈਂ ਦੱਸ ਚੁੱਕਾ, ਸਾਡੇ ਪਾਣੀਆਂ ਦੀ ਗੱਲ, ਸਾਡੇ ਪੰਜਾਬੀ ਬੋਲਦੇ ਹਿੱਸਿਆਂ ਦੀ ਗੱਲ, ਸਾਡੇ ਖੇਤੀਬਾੜੀ ਦੀ ਗੱਲ, ਜਾਂ ਸਾਡੇ ਨੌਜਵਾਨਾਂ ਨੂੰ ਨੌਕਰੀਆਂ ਦੀ ਗੱਲ ਹੋ ਜਾਵੇ, ਕਿਉਂਕਿ ਸਾਡੇ ਪੰਜਾਬ ਦੇ ਵਿੱਚ ਬਾਹਰਲੇ ਲੋਕ ਆ ਕੇ ਨੌਕਰੀਆਂ ਲੈ ਰਹੇ ਆ। ਸਾਡੀਆਂ ਸਰਕਾਰਾਂ ਸਾਡੇ ਨੌਜਵਾਨਾਂ ਨੂੰ, ਪੜ੍ਹੇ ਲਿਖਿਆਂ ਨੂੰ ਪਿੱਛੇ ਛੱਡ ਕੇ ਬਾਹਰਲੇ ਲੋਕਾਂ ਨੂੰ ਇੱਥੇ ਲਿਆ ਕੇ ਨੌਕਰੀਆਂ ਦੇ ਰਹੇ ਆ। ਇਸ ਪੰਜਾਬ ਨੂੰ ਚਾਹੇ ਉਹ ਧਰਮਸ਼ਾਲਾ ਬਣਾਉਣ ਵਾਲੀ ਗੱਲ ਹੋਵੇ, ਅਸੀਂ ਕਿਤੇ ਵੀ ਜਾ ਕੇ ਜ਼ਮੀਨ ਨਹੀਂ ਲੈ ਸਕਦੇ, ਚਾਹੇ ਕਿਤੇ ਹੋਵੇ ਸਟੇਟ ਆਪਣਾ ਰਾਜਸਥਾਨ ਹੋ ਗਿਆ, ਹਿਮਾਚਲ ਹੋ ਗਿਆ, ਬਾਕੀ ਬਾਹਰੋਂ ਆ ਕੇ ਇੱਥੇ ਜ਼ਮੀਨਾਂ ਵੀ ਲੈ ਰਹੇ ਆ ਅਤੇ ਆਪਣੇ I card ਵੀ ਬਣਾ ਰਹੇ ਆ। ਸਾਡੇ ਨੌਜਵਾਨ ਨੌਕਰੀਆਂ ਦੇਖੋ, ਪੜ੍ਹੇ ਲਿਖੇ ਆ, ਡਿਪਰੈਸ਼ਨ ਦੇ ਵਿੱਚ ਆ ਕੇ ਨਸ਼ੇ ਵੱਲ ਧੱਕੇ ਜਾ ਰਹੇ ਆ ਜਾਣ ਬੁੱਝ ਕੇ। ਸਾਡੀਆਂ ਧੀਆਂ ਭੈਣਾਂ ਨੂੰ ਨੌਕਰੀਆਂ ਨਹੀਂ ਦਿੱਤੀਆਂ ਜਾ ਰਹੀਆਂ, ਮੁੰਡਿਆਂ ਨੂੰ ਨੌਕਰੀਆਂ ਨਹੀਂ ਪੜ੍ਹੇ ਲਿਖਿਆਂ ਨੂੰ ਦਿੱਤੀਆਂ ਜਾ ਰਹੀਆਂ। ਸੋ ਮਸਲੇ ਹੋਏ, ਇਹ ਸਾਡੇ ਆਪਣੇ ਨਿੱਜੀ ਮਸਲੇ ਆ ਪੰਜਾਬ ਦੇ, ਜਿਹੜੇ ਕਿ ਕੋਈ ਵੀ ਪਾਰਟੀ ਆ ਜਾਵੇ, ਚੋਣ ਮੈਨੀਫੈਸਟੋ ਉਹਨਾਂ ਦਾ ਕਦੀ ਵੀ ਇਸ ਇੱਧਰਲੇ ਮਸਲਿਆਂ ਵੱਲ ਨਹੀਂ ਹੋਊਗਾ। ਸਾਡੇ ਪਿੰਡਾਂ 'ਚ ਆਉਂਦੇ ਆ, ਕਦੀ ਵੀ ਇਹ ਗੱਲ ਨਹੀਂ ਕਰਨਗੇ, ਵੋਟਾਂ ਲਾਗੇ ਜਾ ਕੇ ਗੱਲ ਕਰਨਗੇ। ਸਿਰਫ ਸਾਨੂੰ ਇਹਨਾਂ ਲੋਕਾਂ ਨੇ ਸਿਰਫ ਜਾਤਾਂ ਪਾਤਾਂ ਦੇ ਵਿੱਚ ਉਲਝਾਇਆ ਹੋਇਆ। ਅਸੀਂ ਇੱਕ, ਸਭ ਤੋਂ ਪਹਿਲਾਂ ਸਾਡੀ ਜਾਤ ਹੈ ਇਨਸਾਨੀਅਤ, ਅਸੀਂ ਇੱਕ ਹਾਂ, ਕਿਉਂਕਿ ਪਰਮਾਤਮਾ ਨੇ ਸਾਨੂੰ ਇੱਕ ਘੱਲਿਆ। ਜੇ ਸਮਝ ਲਓ ਕਿ ਆਹ ਕੋਠੀ ਆ, ਕੋਠੀ ਦੇ ਵਿੱਚ ਹੁਣ ਆਪਾਂ ਬੈਠੇ ਆ, ਇਹ ਥੱਲੇ ਇੱਕ ਆ, ਇਹਦੇ ਦਰਵਾਜ਼ੇ ਕਈ ਹੁਣ ਵੜਨ ਦੇ ਵਿੱਚ, ਲੇਕਿਨ ਆਉਣਾ ਤਾਂ ਅਸੀਂ ਗੱਭੇ ਹੀ ਆ। ਸੋ ਪਰਮਾਤਮਾ ਇੱਕ ਆ, ਇਹਨਾਂ ਲੋਕਾਂ ਨੇ ਸਾਨੂੰ ਉਹਨਾਂ ਚੀਜ਼ਾਂ ਦੇ ਵਿੱਚ ਉਲਝਾਇਆ ਹੋਇਆ, ਸਾਨੂੰ ਕੈਟੀਆਂ ਕਰ ਕੈਟਾਗਰੀਆਂ ਦੇ ਵਿੱਚ ਉਲਝਾਇਆ ਹੋਇਆ, ਤੂੰ ਯਾਰ ਬੀਸੀ ਆ, ਤੂੰ ਐਸੀ ਆ, ਤੂੰ ਆਇਆ, ਤੂੰ ਆਇਆ। ਸਾਡੀ ਪੜ੍ਹੇ ਲਿਖਿਆਂ ਦੀ, ਸਾਡੇ ਸੂਝਵਾਨ ਲੋਕਾਂ ਦੀ ਕਦਰ ਨਹੀਂ ਪਾਈ ਜਾ ਰਹੀ। ਗ੍ਰੈਜੂਏਟ ਨੌਜਵਾਨ ਬੈਠੇ ਆ, ਮੁੰਡੇ ਕੁੜੀਆਂ ਬੈਠੇ ਆ, ਉਹਨਾਂ ਦੀ ਕਦਰ ਨਹੀਂ ਪਾਈ ਜਾ ਰਹੀ। ਸਿਰਫ ਸਾਨੂੰ ਉਲਝਾਇਆ, ਵੋਟਾਂ ਦੇ ਮਸਲਿਆਂ ਦੇ ਉੱਤੇ ਉਲਝਾਇਆ ਪਿਆ ਇਹਨਾਂ ਨੇ। ਸੋ ਇਹ ਉਹ ਜਥੇਬੰਦੀ ਆ ਜਿਹੜੇ ਆਪਣੇ ਮੇਨ ਮੁੱਦਿਆਂ ਤੇ ਲੜ ਰਹੀ ਆ। ਕਹਿਣ ਦਾ ਭਾਵ ਆ ਕਿ ਇਹ ਸਿਆਸਤ ਜਿਹੜੀ ਆ ਸਾਨੂੰ ਸਾਡੇ ਗੁਰੂ ਸਾਹਿਬਾਨਾਂ ਨੇ ਬਖਸ਼ੀ ਆ, ਪਰ ਸਿਆਸਤ ਬਾਅਦ ਵਿੱਚ ਆ, ਪਹਿਲਾਂ ਸਾਨੂੰ ਆਪਣੀ ਇਨਸਾਨੀਅਤ ਤੇ ਸਾਡੀ ਕੌਮ ਆ, ਸਾਨੂੰ ਪੰਜਾਬ ਤੇ ਸਾਡੇ ਪੰਜਾਬੀਅਤ ਸਭ ਤੋਂ ਪਹਿਲਾਂ।
ਸਿਆਸਤ ਕਰੋ, ਸਿਆਸਤ ਚੰਗੇ ਲਈ ਕਰੋ, ਜਿਸ ਕੰਮ ਲਈ ਸਾਨੂੰ ਬਖਸ਼ੀ ਹੋਈ ਆ, ਸਾਡੇ ਹੱਕਾਂ ਲਈ ਬਖਸ਼ੀ ਹੋਈ ਆ। ਸਾਡੇ ਏਰੀਆ ਜਿਸ ਕੰਮ ਦੇ ਵਿੱਚ ਅਸੀਂ ਸਾਨੂੰ ਪਰਮਾਤਮਾ ਨੇ ਇਸ ਕੰਮ ਨੂੰ ਸਿਆਸਤ ਬਖਸ਼ੀ, ਅੱਗੇ ਆਉਣ ਨੂੰ ਸਾਡੇ ਲੋਕ ਲਿਆਉਂਦੇ ਆ, ਲੇਕਿਨ ਉਸ ਮਸਲਿਆਂ 'ਤੇ ਬਿਲਕੁਲ ਨਹੀਂ ਲੜਦਾ ਕੋਈ। ਸਾਡੇ ਪਾਣੀ ਪੰਜਾਬ ਦੇ ਜਾਣਬੁੱਝ ਕੇ ਖਾਲੀ ਕੀਤੇ ਜਾ ਰਹੇ। ਪਰਸੋਂ ਮੈਂ ਪਾਣੀ ਬੰਦ ਕਰਾ ਕੇ ਆਇਆ। ਇੱਥੇ ਜਿਹੜਾ ਰੋਡ ਚੱਲ ਰਿਹਾ ਨਾ, ਇਹ ਆਪਣੇ ਜੰਮੂ ਕਟੜਾ ਕ੍ਰੈਸ਼ਰ ਲੱਗਿਆ ਹੋਇਆ, ਉੱਥੇ ਪਤਾ ਨਹੀਂ ਕਿੰਨੇ ਮਹੀਨਿਆਂ ਤੋਂ ਲਗਾਤਾਰ ਸਮਰਸੀਬਲ ਮੈਨੂੰ ਲੱਗਦਾ ਤਿੰਨ ਦੀ ਮੋਟਰ ਲਗਾਤਾਰ ਚੱਲੀ ਜਾ ਰਹੀ ਆ। ਉਹ ਕਿੰਨਾ ਪਾਣੀ ਬਰਬਾਦ ਕੀਤਾ ਉਹ ਲਗਾਤਾਰ, ਮੈਨੂੰ ਲੱਗਦਾ ਕਈ ਤਿੰਨ ਸੌ ਪੈਂਹਠ ਦਿਨਾਂ ਬਾਅਦ ਮੇਰੇ ਹਿਸਾਬ ਨਾਲ ਮੈਂ ਬੰਦ ਕਰਵਾਈ ਜਾ ਕੇ ਪਰਸੋਂ ਵੀ, ਮੈਨੂੰ ਪਤਾ ਲੱਗਾ ਕਰਕੇ। ਮੁੜ ਕੇ ਕਹਿੰਦੇ ਸਾਡੇ ਤੋਂ ਗਲਤੀ ਹੋ ਗਈ। ਗਲਤੀ ਨਹੀਂ ਹੋ ਰਹੀ, ਜਾਣ ਬੁੱਝ ਕੇ ਸਾਡਾ ਪਾਣੀ ਬਰਬਾਦ ਕੀਤਾ ਜਾ ਰਿਹਾ। ਸਾਡਾ ਪੀਣ ਵਾਲਾ ਪਾਣੀ ਖਤਮ ਹੋ ਗਿਆ। ਕਦੇ ਉਸ ਮਸਲਿਆਂ 'ਤੇ ਹੱਲ ਕੀਤੀ ਆ? ਹੁਣ ਦਰਿਆ ਸਾਡੇ ਖਾਲੀ ਪਏ, ਨਹਿਰਾਂ ਖਾਲੀ ਪਈਆਂ, ਝੋਨਾ ਲੱਗਣ ਵਾਲਾ। ਕੀ ਗੱਲ, ਦਰਿਆਵਾਂ ਤੇ ਨਹਿਰਾਂ ਵਿੱਚ ਲਗਾਤਾਰ ਪਾਣੀ ਕਿਉਂ ਨਹੀਂ ਛੱਡਿਆ ਜਾ ਰਿਹਾ? ਡੈਮਾਂ ਨੂੰ ਭਰ ਕੇ ਇੱਕਦਮ ਪਾਣੀ ਛੱਡਿਆ ਜਾ ਰਿਹਾ ਤਾਂ ਜੋ ਪੰਜਾਬ ਦਾ ਨੁਕਸਾਨ ਹੋਵੇ। ਪਾਣੀ ਸਾਡੇ ਪੂਰੇ ਹੁੰਦੇ ਆ ਜੇ ਲਗਾਤਾਰ ਛੱਡੇ ਜਾਣ। ਪਾਣੀਆਂ 'ਤੇ ਸਾਡਾ ਹੱਕ ਆ ਸਭ ਤੋਂ ਪਹਿਲਾਂ। ਪਤਾ ਨਹੀਂ ਕਿੰਨੇ ਹਜ਼ਾਰ ਕਰੋੜ ਰੁਪਈਆ ਅਸੀਂ ਰਾਜਸਥਾਨ ਤੋਂ ਲੈਣਾ ਪਾਣੀਆਂ ਦਾ ਹੁਣ ਤੱਕ। ਪੰਜਾਬ ਸਾਡੇ ਦੇ ਹਰ ਨੌਜਵਾਨ, ਹਰ ਸਾਡਾ ਪੰਜਾਬ ਦੇ ਵਿੱਚ ਸੋਨੇ ਦੀ ਚਿੜੀ ਦੁਬਾਰਾ ਬਣ ਜਾਵੇ ਜਿੰਨਾ ਪੈਸਾ ਅਸੀਂ ਲੈਣਾ, ਲੇਕਿਨ ਨਹੀਂ, ਇੱਕ ਵੋਟ ਦੇ ਨਾਂ 'ਤੇ, ਇੱਕ ਗੰਦੀ ਸਿਆਸਤ ਦੇ ਨਾਂ 'ਤੇ ਸਾਨੂੰ ਵੰਡਿਆ ਜਾ ਰਿਹਾ। ਸਾਡੇ ਪੰਜਾਬ ਦੇ ਨਾਲ ਸਾਡੇ ਨਾਲ ਧੱਕਾ ਕੀਤਾ ਜਾ ਰਿਹਾ। ਆਉਣ ਵਾਲਾ ਸਮਾਂ ਇਦੋਂ ਵੀ ਜ਼ਿਆਦਾ ਖਤਰਨਾਕ ਆ। ਅਤੇ ਪੰਜਾਬ ਦੇ ਵਿੱਚ ਜੇ ਕੋਈ ਜਥੇਬੰਦੀ ਆ ਇਸ ਮਸਲਿਆਂ 'ਤੇ ਲੜ ਰਹੀ ਆ, ਸਾਨੂੰ ਮੈਡੀਕਲ ਐਜੂਕੇਸ਼ਨ ਫ੍ਰੀ ਚਾਹੀਦੀ, ਸਾਨੂੰ ਹੋਰ ਕੁਛ ਫ੍ਰੀ ਨਹੀਂ ਚਾਹੀਦਾ। ਸਾਡੇ ਨੌਜਵਾਨ ਕੰਮਾਂ ਤੇ ਕਰਕੇ ਆਪ ਕਮਾ ਕੇ ਸਾਰਾ ਕੁਛ ਖਾਣਗੇ ਲੈ ਕੇ। ਕਿਉਂ ਸਾਨੂੰ ਫ੍ਰੀ ਦੇ ਚਾਟੇ ਵਿੱਚ ਲਾਇਆ ਜਾ ਰਿਹਾ? ਕਿਉਂ ਨਹੀਂ ਗੱਲ ਕਰਦੇ ਕਿ ਸਾਡੇ ਨੌਜਵਾਨਾਂ ਨੂੰ ਕੰਮ ਦਿਓ? ਕਿਉਂ ਨਹੀਂ ਇਹ ਲੋਕ ਵਾਰ-ਵਾਰ ਕਰਦੇ ਸਾਨੂੰ ਮੈਡੀਕਲ ਐਜੂਕੇਸ਼ਨ ਫ੍ਰੀ ਚਾਹੀਦੀ, ਹੋਰ ਕੁਛ ਨਹੀਂ ਚਾਹੀਦਾ? ਅਸੀਂ ਉੱਥੇ ਮਾਰ ਖਾ ਰਹੇ ਹਾਂ, ਕੋਈ ਨਹੀਂ ਪੁੱਛਦਾ ਆ ਕੇ। ਸਾਨੂੰ ਨਹੀਂ ਪੈਸੇ ਚਾਹੀਦੇ ਇਹਨਾਂ ਦੇ ਹਜ਼ਾਰ ਗਿਆਰਾਂ ਸੌ ਰੁਪਈਆ ਅਕਾਊਂਟਾਂ ਦੇ ਵਿੱਚ, ਸਾਨੂੰ ਕੰਮ ਚਾਹੀਦਾ। ਸੋ ਪੰਜਾਬ ਦੀ ਮੈਂ ਦੁਬਾਰਾ ਗੱਲ ਕਰਦਾ, ਇੱਕੋ ਇੱਕ ਜਥੇਬੰਦੀ ਆ ਜਿਹੜੀ ਪੰਜਾਬ ਦੇ ਆਪਣੇ ਮਸਲਿਆਂ ਉੱਤੇ ਲੜ ਰਹੀ ਆ, ਜਿਹੜੇ ਮੇਨ ਮਸਲੇ ਪੰਜਾਬ ਦੇ। ਅੰਦਰੂਨੀ ਮਸਲੇ ਤਾਂ ਸਾਡੇ ਚੱਲਦੇ ਹੀ ਰਹਿਣੇ ਆ, ਉਹ ਹਮੇਸ਼ਾ ਚੱਲਦੇ ਆਏ ਆ, ਚੱਲਦੇ ਰਹਿਣੇ ਆ। ਲੇਕਿਨ ਜਿਹੜੇ ਬਾਹਰਲੇ ਮਸਲੇ ਆ, ਜਿਹੜੀ ਇੱਕ ਦੀਵਾਰ ਆ ਨਾ ਪੰਜਾਬ ਦੀ, ਜੇ ਉਹ ਢਹਿ ਢੇਰੀ ਹੋ ਰਹੀ ਆ, ਉਸ ਨੂੰ ਦੁਬਾਰਾ ਕਾਇਮ ਰੱਖਣ ਲਈ ਜੇ ਕੋਈ ਜਥੇਬੰਦੀ ਲੜ ਰਹੀ ਆ ਤਾਂ ਮਿਸਲ ਸਤਲੁਜ ਦੀ ਜਥੇਬੰਦੀ ਹੀ ਲੜ ਰਹੀ ਆ। ਸੋ ਮੈਂ ਅੱਜ ਇੱਥੇ ਜਥੇਬੰਦੀ ਦਾ ਜੋ ਜ਼ਿੰਮੇਵਾਰੀ ਸੌਂਪੀ ਆ, ਮੈਂ ਦੁਬਾਰਾ ਇਹਨਾਂ ਦਾ ਬਹੁਤ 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 ਦਿਲੋਂ ਧੰਨਵਾਦ ਕਰਦਾ, ਸਰਦਾਰ ਅਜੇਪਾਲ ਸਿੰਘ ਜੀ ਉਹਨਾਂ ਦਾ, ਜੋ ਕਿ ਇੱਕ ਜਥੇ ਦੇ ਪ੍ਰਮੁੱਖ ਹਨ, ਜਥੇਬੰਦੀ ਨੂੰ ਚਲਾ ਰਹੇ ਆ। ਸੋ ਮੈਂ ਹੁਣ ਸਨੀ ਸਿੰਘ ਜੀ ਨੂੰ ਬੇਨਤੀ ਕਰੂੰਗਾ ਕਿ ਆਪਣੇ ਦੋ ਬੋਲ ਜ਼ਰੂਰ ਤੁਹਾਡੇ ਅੱਗੇ ਸ਼ੇਅਰ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਆਏ ਹੋਏ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ, ਸੋ ਉਹਨੂੰ ਵੀ ਗਰਮੀ ਦੇ ਬਾਵਜੂਦ ਤੁਸੀਂ ਇੱਥੇ ਪਹੁੰਚੇ ਹੋ, ਸੋ ਇਹ ਸਾਡੇ ਲਈ ਮਾਣ ਵਾਲੀ ਗੱਲ ਹੈ, ਭਾਜੀ ਉਹਨਾਂ ਲਈ ਮਾਣ ਵਾਲੀ ਗੱਲ ਹੈ। ਤੋਂ ਇੱਥੋਂ ਅਸੀਂ ਇਸ ਗੱਲ ਦਾ ਵੀ ਅੰਦਾਜ਼ਾ ਲਗਾ ਸਕਦੇ ਹਾਂ ਕਿ ਭਾਜੀ ਦੇ ਇੱਕ ਛੋਟੇ ਜਿਹੇ ਸੱਦੇ ਤੇ ਕੀ ਸਾਰਾ ਹੁੰਗਾਰਾ ਮਿਲਦਾ ਹੈ। ਬਹੁਤ ਜ਼ਿਆਦਾ ਗੱਲਾਂ ਅਸੀਂ ਨਹੀਂ ਕਰਾਂਗੇ, ਸਮਾਂ ਨਹੀਂ ਲਵਾਂਗੇ, ਕਿਉਂਕਿ ਬਹੁਤ ਜ਼ਿਆਦਾ ਸਮਾਂ ਹੋ ਚੁੱਕਿਆ ਹੈ। ਤਕਰੀਬਨ ਸਾਰੇ ਮਸਲਿਆਂ ਤੇ ਜਿਹੜੇ ਜਿਹੜੇ ਤੇ ਸਾਨੂੰ ਕੰਮ ਕਰਨ ਦੀ ਲੋੜ ਹੈ, ਉਹ ਭਾਜੀ ਨੇ ਇੱਥੇ ਗੱਲ ਕਰ ਲਈ ਹੈ। ਸੋ ਬਾਕੀ ਤਾਂ ਇਹ ਹੈ ਕਿ ਸਾਨੂੰ ਜੋ ਅਸਲ ਗੱਲ ਹੈ, ਸਾਨੂੰ ਜਥੇਬੰਦ ਹੋਣ ਦੀ ਗੱਲ ਹੈ। ਹੁਣ ਹੀ ਚੋਣਾਂ ਦੀ ਗੱਲ ਵੀ ਹੋਈ ਹੈ, ਚੋਣਾਂ ਹੋ ਕੇ ਹਟੀਆਂ ਨੇ, ਲੋਕ ਸਭਾ ਦੀ ਚੋਣਾਂ ਹੋਈਆਂ ਨੇ, ਦੋ ਸਾਲ ਪਹਿਲਾਂ ਵਿਧਾਨ ਸਭਾ ਦੀ ਚੋਣਾਂ ਵੀ ਹੋਈਆਂ ਨੇ। ਸਾਡੇ ਕੋਲ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦਿਆਂ ਨੇ ਪਹੁੰਚ ਕੀਤੀ ਹੋਏਗੀ, ਅਸੀਂ ਉਹਨਾਂ ਦੇ ਚੋਣ ਮੈਨੀਫੈਸਟੋ ਵੀ ਦੇਖੇ ਹੋਣਗੇ। ਪਰ ਜਿਹੜੇ ਤਿੰਨ ਚਾਰ ਮਸਲੇ ਦਵਿੰਦਰ ਭਾਜੀ ਨੇ ਇੱਥੇ ਗੱਲ ਕੀਤੀ ਹੈ ਕਿ ਉਹ ਮਸਲੇ ਕਿਤੇ ਚੋਣ ਮੈਨੀਫੈਸਟੋ 'ਚ ਉਹਨਾਂ ਦੀ ਜਗ੍ਹਾ ਸੀਗੀ। ਅਸੀਂ ਸਿੱਖਿਆ ਦੀ ਗੱਲ ਕਰਦੇ ਹਾਂ ਜਾਂ ਅਸੀਂ ਹੋਰ ਮੈਡੀਕਲ ਦੀ ਗੱਲ ਕੀਤੀ ਹੈ ਇਹਨਾਂ ਨੇ, ਕਾਰੋਬਾਰ ਦੀ ਗੱਲ ਹੈ, ਸਭ ਤੋਂ ਵੱਡੀ ਇਹ ਵੀ ਗੱਲ ਹੈ ਕਿ ਰੁਜ਼ਗਾਰ ਜਿਹੜਾ ਹੈਗਾ, ਸਾਡੇ ਤਾਂ ਇਹ ਗੱਲ ਦਿਮਾਗਾਂ 'ਚ ਬੈਠੀ ਦੀ ਜਾ ਰਹੀ ਹੈ ਕਿ ਸਾਡੇ ਪੰਜਾਬ ਦੇ ਵਿੱਚ ਕੰਮਕਾਰ ਹੈ ਨਹੀਂ, ਇੱਥੇ ਕਰੀਏ ਕੀ, ਇੱਥੇ ਰਹਿ ਕੇ ਕੀ ਕਰਨਾ। ਸਾਡੇ ਦੁਆਬੇ ਤੋਂ ਜੇ ਗੱਲ ਕਰੀਏ, ਜਿਵੇਂ ਅਸੀਂ ਜਿਸ ਕੋਠੀ ਦੇ ਵਿੱਚ ਖੜ੍ਹੇ ਹਾਂ, ਇੱਥੇ ਵੀ ਇਹਨਾਂ ਦੇ ਮਾਲਕ ਨਹੀਂ ਰਹਿ ਰਹੇ। ਉਹ ਇੱਥੇ ਸਿੰਘ ਸਾਹਿਬ ਬੈਠੇ ਮੇਰੇ ਨਾਲ ਗੱਲ ਕਰਦੇ ਸੀ ਕਿ ਉਹ ਆਉਂਦੇ ਆ, ਥੋੜ੍ਹੀ ਦੇਰ ਲਈ ਚਲੇ ਜਾਂਦੇ ਆ। ਇਹ ਜਿਹੜਾ ਹਾਲ ਹੈ ਸਾਡੇ ਸਾਰੇ ਦੁਆਬੇ ਦੇ ਵਿੱਚ ਹੈ। ਸੋ ਦੂਸਰੇ ਪਾਸੇ ਅਸੀਂ ਦੇਖਦੇ ਹਾਂ ਕਿ ਗੱਡੀਆਂ ਭਰ ਕੇ ਦੂਜੇ ਸੂਬਿਆਂ ਤੋਂ ਇੱਥੇ ਆਏ ਜਾ ਰਹੇ ਆ। ਮੇਰਾ ਜ਼ਿਲ੍ਹਾ ਨਵਾਂ ਸ਼ਹਿਰ ਹੈ, ਨਾਲ ਲੱਗਦਾ ਸ਼ਹੀਦ ਭਗਤ ਸਿੰਘ ਨਗਰ, ਉੱਥੇ ਤਕਰੀਬਨ ਇੱਕ ਕਿਲੋਮੀਟਰ ਦੀ ਲੰਬੀ ਲਾਈਨ ਹੈ ਜਿਹਦੇ ਦੋਨੋਂ ਪਾਸੇ ਹੀ ਰੇਹੜੀਆਂ ਖੜ੍ਹਦੀਆਂ ਨੇ, ਦੁਕਾਨਾਂ ਵਾਲੇ ਲਗਾਉਂਦੇ ਨੇ, ਉਹ ਕਿਰਾਇਆ ਵੀ ਉਹਨਾਂ ਨੂੰ ਭਰਦੇ ਨੇ, ਨਾ ਤਾਂ ਕਾਰਪੋਰੇਸ਼ਨ ਕੁਛ ਕਹਿੰਦੀ ਹੈ, ਨਾ ਟ੍ਰੈਫਿਕ ਪੁਲਿਸ ਉਹਨਾਂ ਨੂੰ ਰੋਕਦੀ ਹੈ। ਅਤੇ ਜ਼ਿਆਦਾਤਰ ਦੇਖਦੇ ਹਾਂ ਤਾਂ ਸਾਰੇ ਦੇ ਸਾਰੇ ਉਹ ਯੂਪੀ ਦੇ ਆ, ਯੂਪੀ ਦੇ ਮੁਸਲਮਾਨ ਜ਼ਿਆਦਾਤਰ ਆਪਾਂ ਕਹਿ ਸਕਦੇ ਹਾਂ। ਉਹ ਗੁਰਦੁਆਰੇ ਉਹ ਵੀ ਜਿਹੜੇ ਬੰਦੇ ਰੇਹੜੀ 'ਤੇ ਖੜ੍ਹਦੇ, ਉਹ ਵੀ ਉਹਦੀ ਆਪਣੀ ਰੇਹੜੀ ਨਹੀਂ ਹੈ, ਉਹ ਪੰਜ ਸੌ ਛੇ ਸੌ ਜੋ ਵੀ ਦਿਹਾੜੀ ਉਹਨੂੰ ਮਿਲਦੀ ਉੱਤੇ ਕੰਮ ਕਰਦਾ ਹੈ। ਫਿਰ ਜਿਹੜਾ ਫਰੂਟ ਹੈ, ਅਮਰੂਦ ਹੈ, ਕੇਲਾ ਹੈ, ਅੰਗੂਰ ਹੈ, ਇਹ ਸਾਰੇ ਦੇ ਸਾਰੇ ਵੀ ਉਹ ਪੰਜਾਬ ਦੇ ਨਹੀਂ ਹੈਗੇ। ਤਾਂ ਸਾਨੂੰ ਇੱਥੇ ਜਿਹੜੀ ਆਪਾਂ ਇਹ ਕਹਿ ਸਕਦੇ ਕਿ ਇੱਕ ਸੋਚੀ ਸਮਝੀ ਜਿਹੜੀ ਸਾਜ਼ਿਸ਼ ਹੈ ਉਹਦੇ ਲਈ ਜਥੇਬੰਦ ਹੋਣ ਦੀ ਲੋੜ ਹੈ। ਅਤੇ ਜਿਹੜੀਆਂ ਵੀ ਜਥੇਬੰਦੀਆਂ ਨੇ ਜਾਂ ਜਿਹੜੀਆਂ ਸਿਆਸੀ ਜਥੇਬੰਦੀਆਂ ਨੇ, ਸਾਨੂੰ ਜਥੇਬੰਦ ਹੋਣ ਦੀ ਲੋੜ ਹੈ। ਤਾਂ ਸਿਆਸੀ ਪਾਰਟੀਆਂ ਨੂੰ ਉੱਤੇ ਸਵਾਲ ਕਰਨ ਦੀ ਲੋੜ ਹੈ। ਇਹ ਨਾ ਹੋਵੇ ਕਿ ਚੋਣਾਂ ਤਾਂ ਹਰ ਵਾਰ ਆਉਂਦੀਆਂ ਨੇ, ਅਸੀਂ ਵੀ ਵੋਟਾਂ ਵੀ ਪਾ ਦਿੰਦੇ ਹਾਂ, ਇਹਨੂੰ ਨਹੀਂ ਪਾਈਆਂ ਤਾਂ ਉਹਨੂੰ ਪਾ ਦਿੰਦੇ ਹਾਂ, ਪਰ ਸਾਡੇ ਜਿਹੜੇ ਮਸਲੇ ਆ ਜਿਨ੍ਹਾਂ ਨੂੰ ਅਸੀਂ ਬੈਠ ਕੇ ਜਾਂ ਆਪਸ ਵਿੱਚ ਦੋ ਜਣੇ ਬੈਠ ਕੇ, ਚਾਰ ਜਣੇ ਜਾਂ ਦਸ ਜਣੇ, ਵੀਹ ਜਣੇ ਬੈਠ ਕੇ ਵਿਚਾਰਦੇ ਹਾਂ ਕਿ ਉਹਨਾਂ ਮਸਲਿਆਂ ਦੀ ਚੋਣ ਮੈਨੀਫੈਸਟੋ 'ਚ ਕਿਤੇ ਜਗ੍ਹਾ ਹੈ। ਸੋ ਮੇਰੀ ਤਾਂ ਇਹੀ ਬੇਨਤੀ ਹੈ ਕਿ ਸਾਨੂੰ ਜਥੇਬੰਦ ਹੋਣ ਦੀ ਲੋੜ ਹੈ, ਅਸੀਂ ਦਵਿੰਦਰ ਭਾਜੀ ਵਰਗੇ ਸਾਥੀਆਂ ਦਾ ਸਾਥ ਦਈਏ, ਜਥੇਬੰਦ ਹੋਈਏ। ਸੋ ਬਾਕੀ ਜਦੋਂ ਮਿਹਨਤ ਕਰਨਾ ਸਾਡਾ ਫਰਜ਼ ਹੈ, ਉਹ ਮਿਹਨਤ ਨੂੰ ਫਲ ਦੇਣਾ ਉੱਪਰ ਵਾਲੇ ਦਾ ਹੈਗਾ, ਉਹ ਜ਼ਰੂਰ ਫਲ ਦੇਵੇਗਾ। ਸੋ ਇਹਨਾਂ ਸ਼ਬਦਾਂ ਨਾਲ ਮੈਂ ਆਪ ਜੀ ਦਾ, ਅਜੇਪਾਲ ਭਾਜੀ ਉਹਨਾਂ ਦਾ, ਮਿਸਲ ਸਤਲੁਜ ਦੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈਲੋ। ਸੋ ਹੁਣ ਮੈਂ ਆਪਣੇ ਜਥੇਬੰਦੀ ਜੀ ਦੇ ਆਪਣੇ ਪ੍ਰਮੁੱਖ ਜੋ ਸੇਵਾਦਾਰ ਹਨ ਸਰਦਾਰ ਅਜੇਪਾਲ ਸਿੰਘ ਜੀ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਆਪਣੇ ਦੋ ਬੋਲ ਤੁਹਾਡੇ ਨਾਲ ਸਾਂਝੇ ਕਰਨ। ਦੋਸਤੋ, ਗੱਲ ਪਤਾ ਕੀ ਆ, ਬਹੁਤ ਆ ਸਾਡੇ ਵਰਗੇ ਆਉਂਦੇ ਆ, ਬੋਲ ਕੇ ਚਲੇ ਜਾਂਦੇ ਆ। ਮੈਨੂੰ ਸਾਨੂੰ ਹਮੇਸ਼ਾ ਮੇਰੀ ਉਮਰ।